ਉਸੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਕਲਗੀਧਰ ਪਾਤਸ਼ਾਹ ਦਾ ਦੀਵਾਨ ਸਜਿਆ ਹੋਇਆ। ਤੇ ਸਤਿਗੁਰੂ ਜੀ ਦੇ ਅੱਗੇ ਸੰਗਤਾਂ ਮਹਾਰਾਜ ਨੂੰ ਬੇਨਤੀ ਕਰਦੀਆਂ, ਕਹਿੰਦੇ ਸੱਚੇ ਪਾਤਸ਼ਾਹ ਸਾਡੀ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਹੈ। ਮਹਾਰਾਜ ਕਹਿੰਦੇ ਹਾਂ ਭਾਈ ਦੱਸੋ। ਕਹਿੰਦੇ ਮਹਾਰਾਜ ਕਹਿੰਦੇ ਦੱਸੋ ਭਾਈ। ਕਹਿੰਦੇ ਮਹਾਰਾਜ ਅੱਜ ਕੋਈ ਸਿੱਖਿਆ ਦਿਓ ਸਾਨੂੰ, ਤੇ ਅੱਜ ਕੋਈ ਕਿਰਪਾ ਕਰੋ, ਕੋਈ ਇਹੋ ਜਿਹੀ ਸਮਝ ਦਿਓ ਸਾਨੂੰ ਜਿਹਦੇ ਨਾਲ ਸਾਡਾ ਕਲਿਆਣ ਹੋ ਜੇ, ਸਾਡਾ ਜੀਵਨ ਬਦਲ ਜੇ, ਕੋਈ ਕਿਰਪਾ ਕਰੋ। ਮਹਾਰਾਜ ਕਹਿੰਦੇ ਚੰਗਾ ਭਾਈ। ਸਤਿਗੁਰੂ ਜੀ ਕਹਿੰਦੇ ਭਾਈ ਐਉਂ ਕਰੋ ਵੀ ਸਾਨੂੰ ਨਾ ਇੱਕ ਬਾਲਟੀ ਪਾਣੀ ਦੀ ਲਿਆਓ। ਤੇ ਸੰਗਤ ਬੜੀ ਪਿਆਰ ਵਾਲੀ, ਸੇਵਾ ਵਾਲੀ, ਐਉਂ ਨਹੀਂ ਬਈ ਅੱਜ ਅੱਜ ਕਰ ਅੱਜ ਵਰਗਾ ਹੁੰਦਾ ਮਹਾਰਾਜ ਪਾਣੀ ਦਾ ਕੀ ਕੰਮ ਹੈ ਇੱਥੇ, ਬੋਲੋ ਸਤਨਾਮ। ਕਹਿੰਦੇ ਜਲ ਦੀ ਬਾਲਟੀ ਲਿਆਓ ਭਾਈ, ਕਮੰਡਲ ਪਾਣੀ ਲਿਆਂਦਾ। ਤੇ ਮਹਾਰਾਜ ਦੇ ਹੱਥ 'ਚ ਨਾ ਇੱਕ ਪੱਥਰ ਸੀਗਾ ਕੋਲ, ਮਹਾਰਾਜ ਨੇ ਹੱਥ 'ਚ ਫੜ ਲਿਆ ਉਹਨੂੰ, ਪੱਥਰ ਨੂੰ ਏਦਾਂ ਸੱਜੇ ਹੱਥ 'ਚ ਲੈਣ, ਖੱਬੇ 'ਚ ਲੈਣ, ਸੱਜੇ 'ਚ ਲੈਣ, ਖੱਬੇ 'ਚ ਲੈਣ, ਖੇਡਦਿਆਂ ਖੇਡਦਿਆਂ ਪੱਥਰ ਦੇ ਨਾਲ ਨਾ ਕਾਫੀ ਸਮਾਂ ਸਾਰੀ ਸੰਗਤ ਦਾ ਧਿਆਨ ਮਹਾਰਾਜ ਵੱਲ, ਮਹਾਰਾਜ ਕੀ ਕਰਨ ਲੱਗੇ। ਮਹਾਰਾਜ ਦੇ ਹੱਥ 'ਚੋਂ ਨਾ ਪੱਥਰ ਗਿਰ ਗਿਆ, ਥੱਲੇ ਗਿਰ ਗਿਆ, ਥੱਲੇ ਗਿਰ ਗਿਆ ਪੱਥਰ। ਜਦੋਂ ਪੱਥਰ ਥੱਲੇ ਗਿਰਿਆ, ਜਦੋਂ ਪੱਥਰ ਥੱਲੇ ਗਿਰਿਆ ਤੇ ਮਹਾਰਾਜ ਕਹਿੰਦੇ ਭਾਈ ਦੇਖੋ ਤੇ ਸਹੀ, ਇਹ ਪੱਥਰ ਡੁੱਬ ਗਿਆ। ਵਿੱਚ ਕਹਿੰਦੇ ਮਹਾਰਾਜ ਡੁੱਬ ਗਿਆ। ਵਿੱਚ ਗਏ ਮੇਰੇ ਵਰਗੇ ਤੇ ਉਹ ਉੱਠ ਕੇ ਦੇਖਣ ਲੱਗ ਗਏ, ਕਹਿੰਦੇ ਕਿਤੇ ਤਰਦਾ ਹੀ ਨਾ ਹੋਵੇ, ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਹਿੰਦੇ ਕਿਤੇ ਤਰਦਾ ਹੀ ਨਾ ਹੋਵੇ। ਜਦੋਂ ਵੇਖਿਆ ਪੱਥਰ ਡੁੱਬ ਗਿਆ। ਸਾਰੇ ਕਹਿੰਦੇ ਸੱਚੇ ਪਾਤਸ਼ਾਹ ਡੁੱਬ ਗਿਆ। ਮਹਾਰਾਜ ਕਹਿੰਦੇ ਭਾਈ ਡੁੱਬਿਆ ਕਿਉਂ? ਕਿਸੇ ਨੇ ਕਿਹਾ, ਕਹਿੰਦੇ ਸੱਚੇ ਪਾਤਸ਼ਾਹ ਪੱਥਰ ਹੁੰਦਾ ਭਾਰਾ ਤੇ ਭਾਰੀ ਚੀਜ਼ ਡੁੱਬਦੀ ਹੁੰਦੀ। ਕਿਸੇ ਨੇ ਕਿਹਾ ਮਹਾਰਾਜ ਇਹ ਠੋਸ ਹੁੰਦਾ, ਇਹਦੇ ਵਿੱਚ ਕੋਈ ਜਗ੍ਹਾ ਨਹੀਂ ਹੁੰਦੀ ਵੀ ਜਿਹਦੇ ਨਾਲ ਵਿੱਚ ਖਾਲੀਪਣ ਹੋਵੇ ਤੇ ਕੋਈ ਹਲਕਾ ਹੋਵੇ। ਇਹ ਮਹਾਰਾਜ ਅੱਜ ਤੱਕ ਨਾ ਪੱਥਰ ਜਿਹੜਾ ਇਹ ਡੁੱਬਦਾ ਹੀ ਹੁੰਦਾ ਜੀ, ਇਹ ਮਿੱਟੀ ਦਾ ਹੀ ਬਣਦਾ ਜੀ ਇਹ। ਤੇ ਮਿੱਟੀ ਤੁਸੀਂ ਦੇਖ ਲਓ ਪਾਣੀ 'ਚ ਤਰਦੀ ਨਹੀਂ, ਇਹ ਵੀ ਡੁੱਬੇ ਜਾਂਦੀ। ਤੇ ਇਸ ਕਰਕੇ ਮਹਾਰਾਜ ਇਹ ਡੁੱਬਦਾ ਹੀ ਹੁੰਦਾ ਜੀ ਪੱਥਰ, ਇਹ ਕੋਈ ਬਹੁਤੀ ਬੜੀ ਗੱਲ ਨਹੀਂ, ਬੋਲੋ ਸਤਨਾਮ, ਡੁੱਬ ਜਾਂਦਾ। ਉਹ ਮਹਾਰਾਜ ਕਹਿੰਦੇ ਉਹ ਤਾਂ ਸਾਨੂੰ ਪਤਾ ਵੀ ਬਹੁਤੀ ਬੜੀ ਗੱਲ ਨਹੀਂ ਆ, ਪੱਥਰ ਡੁੱਬਦਾ ਹੀ ਆ, ਪਰ ਉਹ ਡੁੱਬਿਆ ਕਿਉਂ ਹੈ? ਉਹ ਕਹਿੰਦੇ ਮਹਾਰਾਜ ਡੁੱਬਦਾ ਹੀ ਹੁੰਦਾ ਪੱਥਰ।
ਮਹਾਰਾਜ ਕਹਿੰਦੇ ਭਾਈ ਨੰਦ ਲਾਲ ਬੈਠਾ ਸੀ ਕੋਲ, ਉਹੀ ਨੰਦ ਲਾਲ ਜਿਹੜਾ ਔਰੰਗਜ਼ੇਬ ਦੇ ਨਿਆਣਿਆਂ ਨੂੰ ਪੜ੍ਹਾਉਂਦਾ ਸੀ। ਨੰਦ ਲਾਲ ਨੂੰ ਪੁੱਛਿਆ ਜੀ, ਕਹਿੰਦੇ ਨੰਦ ਲਾਲ ਤੂੰ ਦੱਸ ਵੀ ਪੱਥਰ ਕਿਉਂ ਡੁੱਬਿਆ? ਨੰਦ ਲਾਲ ਕਹਿੰਦਾ ਸੱਚੇ ਪਾਤਸ਼ਾਹ ਆ ਪਾਣੀ ਦੀ ਬਾਲਟੀ ਦੀ ਗੱਲ ਕਰਦੇ ਹੋ? ਉਹ ਪਾਣੀ ਦੀ ਬਾਲਟੀ ਦੀ ਗੱਲ ਛੱਡੋ ਮਹਾਰਾਜ, ਦਰਿਆਵਾਂ ਦੀ ਗੱਲ ਛੱਡੋ, ਨਦੀਆਂ ਦੀ ਗੱਲ ਛੱਡੋ, ਤੁਹਾਡੇ ਹੱਥ ਦੇ ਵਿੱਚ ਜਿਹੜਾ ਪੱਥਰ ਸੀ, ਜਿਹੜਾ ਇਹ ਡੁੱਬਿਆ ਹੋਇਆ ਪੱਥਰ ਹੈ, ਇਹਨੂੰ ਸੱਤ ਸਮੁੰਦਰ ਵੀ ਨਹੀਂ ਸੀ ਡੁਬੋ ਸਕਦੇ। ਮਹਾਰਾਜ ਕਹਿੰਦੇ ਕਿਉਂ? ਕਹਿੰਦੇ ਮਹਾਰਾਜ ਜੇ ਤੁਹਾਡੇ ਹੱਥਾਂ 'ਚ ਰਹਿੰਦਾ, ਇਹ ਤੁਹਾਡੇ ਹੱਥਾਂ 'ਚੋਂ ਗਿਆ ਤੇ ਡੁੱਬ ਗਿਆ। ਬੋਲੋ ਸਤਨਾਮ ਮਹਾਰਾਜ ਕਹਿੰਦੇ ਭਾਈ ਤੁਹਾਨੂੰ ਅੱਜ ਆਹੀ ਸਿੱਖਿਆ ਵੀ ਜਿਹੜਾ ਗੁਰੂ ਦੇ ਹੱਥਾਂ 'ਚੋਂ ਗਿਆ ਉਹ ਡੁੱਬਿਆ ਹੀ ਡੁੱਬਿਆ, ਜਿਹੜਾ ਗੁਰੂ ਦੇ ਕੋਲੋਂ ਗਿਆ।
ਸ਼੍ਰੀ ਵਾਹਿਗੁਰੂ।
ਬਾਣੀ ਵੀ ਕਹਿੰਦੀ ਹੈ ਨਾ, ਰਹਿਤ ਪਿਆਰੀ, ਦਸਵੇਂ ਪਾਤਸ਼ਾਹ ਕਹਿੰਦੇ ਆ ਮੁਝ ਕੋ ਸਿੱਖ ਪਿਆਰਾ ਨਾਹੀ।
ਨਹੀਂ।